ਇਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਧਨਵਰੀ ਸਾਹੀ ਲਈ ਲਿਖਾਈ। ਮਲਕ ਜੀ ਕੰਨੀ ਸੁਣੀਂਦਾ ਮੋਹ ਦਿਖਾਲੀ ਆਈ। ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਈ। ਸਾਹੀ ਲਿਖੈ ਨ ਚੱਲਨੀ ਜਿੰਦੂ ਕੋ ਸਮਝਾਈ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਈ। ਆਪਣ ਹੱਥੀ ਜੋਲ ਕੈ ਕੈ ਗਲ ਲਗੈ ਤਾਈ। ਵਾਲੋ ਨੀਕੀ ਪੁਰਸਲਾਤ ਕੰਨੀ ਨਾ ਸੁਣੀਆਈ। ਫਰੀਦਾ ਕਿੜੀ ਪਵੰਦਈ ਖੜਾ ਨ ਆਪ ਮੁਹਾਈ। ਫਰੀਦਾ ਦਰ ਦਰਵੇਸੀ ਗਾਖੜੀ ਚੱਲਾਂ ਦੁਨੀਆ ਪਤ। ਬੰਨ ਉਠਾਈ ਪੋਟਲੀ ਕਿੱਥੈ ਵੰਜਾਂ ਕਤ। ਕਿਜ ਨ ਬੂਝੈ ਕਿਜ ਨ ਸੂਝੈ ਦੁਨੀਆ ਗੁੱਝੀ ਪਾਹੀ। ਸਾਈਂ ਮੇਰਾ ਚੰਗਾ ਕੀਤਾ ਨਹੀਂ ਤਾਂ ਪੀ ਹੰਪੀ ਦਜਾ ਆਹੀ। ਫਰੀਦਾ ਜੀ ਜਾਣਾ ਤਿਲ ਥੋੜੜੀ ਸੰਮਲ ਬੁੱਕ ਭਰੀ। ਜੀ ਜਾਣਾ ਸੋ ਨਡੜਾ ਤਾਂ ਥੋੜਾ ਮਾਣ ਕਰੀ। ਜੀ ਜਾਣਾ ਲੜ ਸਿਜਣਾ ਪੀਡੀ ਪਾਈ ਗੰਢ। ਤੈ ਜੇ ਬੜ ਮੈਂ ਨਾਹੀ ਕੋ ਸਭ ਜਗ ਡਿਠਾ ਹੰਡ। ਫਰੀਦਾ ਜੇ ਤੂੰ ਅਕਲ ਲਤੀਫ ਕਾਲੀ ਲਿਖ ਨਾ ਲੀਖ।
ਆਪਨੜੇ ਗਿਰਵਾਨ ਮਹਿ ਸਿਰ ਨੀਵਾਂ ਕਰ ਦੇਖ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾ ਨ ਮਾਰੀ ਘੁੰਮ। ਆਪਨੜੈ ਘਰ ਜਾਈਐ, ਪੈਰ ਤਿਨਾ ਦੇ ਚੁੰਮਾ। ਫਰੀਦਾ ਜਤੋ ਖਟਨ ਵੇਲ, ਤਾ ਤੂ ਰਤਾ ਦੁਣੀ ਸਿਉ। ਮਰਗ ਸਵਾਈ ਨੀ ਜਾ ਪਰਿਆ ਤਾਂ ਲੱਦਿਆ। ਦੇਖ ਫਰੀਦਾ ਜੋ ਥੀਆ, ਦਾੜੀ ਹੋਈ ਪੂਰ। ਅੱਗੋਂ ਨੇੜਾ ਆਈਆ, ਪਿੱਛਾ ਰਹਿਆ ਦੂਰ। ਦੇਖ ਫਰੀਦਾ ਜੇ ਥੀਆ, ਸ਼ੱਕਰ ਹੋਈ ਵਿਸ। ਸਾਈਂ ਬਾਝਹੁ ਆਪਣੀ, ਵੇਦਨ ਕਹੀਐ ਕਿਸ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ। ਸਾਖ ਪਕੰਦੀ ਆਈਆ, ਹੋਰ ਕਰਿੰਦੀ ਵੰਨ। ਫਰੀਦਾ ਕਾਲੀ ਜਿਨੀ ਨ ਰਾਵਿਆ, ਤੌਲੀ ਰਾਵੈ ਕੋਏ। ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਤੌਲੀ ਸਾਹਿਬ ਸਦਾ ਹੈ, ਜੇ ਕੋ ਚਿਤ ਕਰੇ। ਆਪਣਾ ਲਾਇਆ ਪਿਰ ਮਨ ਲੱਗਈ, ਜੇ ਲੋਚੈ ਸਭ ਕੋਏ। ਇਹੋ ਪਰਮ ਪਿਆਲਾ ਖਾਸਮ ਕਾ, ਜੈ ਪਾਵੈ ਤੈਂ ਦੇ। ਫਰੀਦਾ ਜਿਨ ਲੋਇਨ ਜਗ ਮੋਹਿਆ, ਸੇ ਲੋਇਨ ਮੈਂ ਡਿਠ।
ਕਜਲ ਰੇਖ ਨ ਸਹਿ ਦੀਆ, ਸੇ ਪੰਖੀ ਸੋਏ ਬਹਿਠ। ਫਰੀਦਾ ਕੂਕੇਂਦਿਆਂ ਚਾਂਗੇਂਦਿਆਂ ਮਤੀ ਦੇਂਦਿਆਂ ਨਿਤ। ਜੋ ਸੈਤਾਨ ਵਜਾਈਐ, ਸੇ ਕਿਤ ਫੇਰੈ ਚਿੱਤ। ਫਰੀਦਾ ਥਿਓ ਪਵਾਹੀ ਦਬ, ਜੇ ਸਾਈਂ ਲੋੜੈ ਸਭ। ਇਕ ਸਿਜਹਿ ਬਿਆ ਲਤਾੜੀਐ, ਤਾਂ ਸਾਈਂ ਦੈ ਦਰਵਾੜੀਐ। ਫਰੀਦਾ ਖਾਕ ਨ ਨਿੰਦੀਐ, ਖਾਕੂ ਜੇੜ ਨ ਕੋਏ। ਜੀਵਦਿਆਂ ਪੈਰਾਂ ਤਲੈ, ਮੋਇਆਂ ਉਪਰ ਹੋਏ।